ਲੈ ਵੀ ਸੱਜਣੋ, ਇੱਕ ਝੋਟੀ ਲੱਗਿਆ ਚਾਰ ਦੰਦ, ਬਹੁਤ ਕਮਾਲ ਦੀ ਝੋਟੀ ਦਿਖਾਉਣ ਲੱਗਿਆ। ਬਿਊਟੀ ਵਾਲੀ ਕੱਟੀ ਆ, ਖੜੀ ਆ ਘਰੇਲੂ ਸੱਜਣ ਦੇ ਘਰੇ, ਪਿੰਡ ਖੀਵਾ ਕਲਾਂ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ। ਜੈਡ ਬਲੈਕ ਕੱਟੀ ਆ ਗਈ, ਸੂਆ ਪਹਿਲਾ ਸੂੰਦੀ ਆ, ਦਿਨ ਹਜੇ ਕੱਢਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਤੇ ਜਿਹੜਾ ਰੇਟ ਆ ਰੇਟ ਕਰਾ ਦਾਂਗੇ ਸੱਜਣੋ ਵੀਡੀਓ ਦੇ ਵਿੱਚ ਹੀ। ਆਜੋ ਜੀ, ਹੋਰ ਕੀ ਹਾਲ ਆ ਜੀ?
ਛੱਬੀ ਕਿੰਨਾ ਸੀ?
ਆਜੋ ਆਜੋ, ਉਰਲੇ ਬੰਨੇ ਆਜੋ।
ਹਾਂਜੀ, ਠੀਕ ਹੈ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਹੋਰ ਕੀ ਹਾਲ ਆ ਜੀ? ਚੜ੍ਹਦੀ ਕਲਾ ਆ। ਨਾਮ ਤੇ ਨੰਬਰ ਬੋਲ ਦਿਓ ਜੀ।
ਮੇਰਾ ਨਾਮ ਅਮਰੀਕ ਸਿੰਘ, ਸਾਬਕਾ ਸਰਪੰਚ ਖੀਵਾ ਕਲਾਂ ਜੀ।
ਠੀਕ ਆ ਗੱਲ। ਤੇ ਫੋਨ ਨੰਬਰ ਜੀ?
ਫੋਨ ਨੰਬਰ ਅਠਾਨਵੇਂ ਸੱਤ ਅਠਾਈ ਤਰਵੰਜਾ ਤਿੰਨ ਇਕਵੰਜਾ।
ਹਾਂਜੀ, ਅਠਾਨਵੇਂ ਸੱਤ ਸੌ ਅਠਾਈ ਤਰਵੰਜਾ ਤਿੰਨ ਸੌ ਇਕਵੰਜਾ।
ਹਾਂ ਹਾਂਜੀ ਹਾਂਜੀ ਹਾਂਜੀ।
ਹਾਲ ਮਾਰ ਦੇ ਕਰੀ ਝੋਟੀ ਤੇ ਕੈਮਰਾ, ਤੋੜ ਦੋ ਜੀ ਖੋਲ ਕੇ। ਸੂਆ ਕਿਹੜਾ ਸੂੰਦੀ ਐ?
ਸੂਆ ਪਹਿਲਾ ਜੀ, ਪਹਿਲਾ।
ਪਹਿਲਣ ਆ। ਦੰਦਾਂ 'ਚ ਮੇਰਾ ਖਿਆਲ ਆ ਚਾਰ ਦੰਦ ਆ ਜੀ।
ਚਾਰ ਚਾਰ ਦੰਦ ਜੀ।
ਤੇ ਆਪ ਪਤਾ ਜੀ ਕਿਹੜੇ ਟੀਕੇ ਦੀ ਆ?
ਆਪ
ਆ ਲੈ ਦਸ ਛੱਬੀ, ਠੀਕ ਆ ਗੱਲ।
ਦਸ ਛੱਬੀ ਨੜਿਨਵੇਂ ਦੀ ਜੀ।
ਆਪ ਬਾਈ ਕਹਿੰਦਾ ਆ ਗਈ ਦਸ ਛੱਬੀ ਨੜਿਨਵੇਂ ਦੀ। ਤੇ ਗੱਬਣ ਜਿਵੇਂ ਬਾਈ ਨੇ ਦੱਸਤਾ ਮੈਨੂੰ ਵੀ ਇਹ ਹੈਗੀ ਆ ਸੱਜਣੋ ਵੀਰਾਂ ਬਲੀ ਵਾਲੇ ਖਾਨ ਤੋਂ, A B C ਵਾਲੇ ਖਾਨ ਤੋਂ ਗੱਬਣ ਆ ਗਈ। ਐ ਨੂੰ ਲੈ ਚਲੋ ਜੀ, ਲੈ ਚਲੋ, ਲੈ ਚਲੋ ਕੰਧ ਵਾਲੇ ਬੰਨੇ, ਕੇਰਾਂ ਉਰਲੇ ਬੰਨੇ ਹੋਰ ਘੁਮਾ ਦਿਓ ਉੱਥੋਂ।
ਲਓ ਜੀ,
ਆ ਗਈ ਜੈਡ ਬਲੈਕ ਤੇ ਥਣ ਲੇਵੇ ਜਾ ਕੇ ਬਿਲਕੁਲ ਸਾਫ਼ ਆ। ਲੈ ਤੂੰ ਤੋੜ ਦੇਗਾ ਨਹੀਂ ਫੜ ਕੇ ਨੇੜਿਓਂ ਜੀ। ਤੇ ਬਾਕੀ ਬਾਡੀ ਬੂਡੀ ਬਾਹਲੀ ਕਮਾਲ ਦੀ ਆ। ਇਹ ਕਹਿ ਸਕਦੇ ਆ ਵੀ ਯਾਰ ਬਾਈ ਨੇ ਬਾਹਲੇ ਸ਼ੌਂਕ ਨਾਲ ਸਾਂਭੀ ਵੀ ਆ। ਇਹ ਝੋਟੀ ਇੱਕ ਫੋਰ ਸੇਲ ਆ, ਇੱਕ ਕੱਟੀ ਤੇ ਹੋਰ ਵੀ ਮਾਰੂੰਗਾ ਕੈਮਰਾ, ਉਹ ਹਲੇ ਬਕਾਊ ਨਹੀਂ ਹੈਗੀ। ਆ ਲੈ ਚੱਲ, ਲੈ ਚੱਲ, ਇਹਨੂੰ ਲੈ ਚੱਲ। ਤੇ ਸਿੰਗ ਸੁੰਗ ਇਹ ਕਹਿ ਸਕਦੇ ਆ ਜਮਾ ਓਰੀਜਨਲ ਆ ਗਿਆ ਬਾਈ। ਦਿਨ ਕਿੰਨੇ ਕੱਢ ਦੂਗੀ ਇਹ?
ਦਿਨ ਦਸ ਕੱਢੂਗੀ ਜੀ, ਦਸ ਦਿਨ।
ਦਸ ਦਿਨ ਆ, ਦਸ ਦਿਨ ਇਹਦੇ ਪੈਂਡਿੰਗ ਆ ਗਏ। ਤੇ ਜੈਡ ਬਲੈਕ ਆ ਤੇ ਸਾਂਭ ਸੰਭਾਲ ਵਾਲਾ ਤਾਂ ਆਪਾਂ ਇਹ ਕਹਿ ਸਕਦੇ ਆ ਵੀ ਪੂਰਾ ਹੀ ਜ਼ੋਰ ਲਾਇਆ ਹੋਇਆ ਨਾ।
ਹਾਂ, ਪੂਰਾ ਜਮਾਂ ਫੁੱਲ ਜੀ, ਦਿਨ ਰਾਤ ਇੱਕ ਕਰ ਦਿੰਦੇ ਆ।
ਠੀਕ ਹੈ ਗੱਲ। ਦੁੱਧ ਕਿੰਨਾ ਕੁ ਦੇ ਸਕਦੀ ਹੈ ਜੀ?
ਦੁੱਧ ਪੰਦਰਾਂ ਤੋਂ ਟਪਾਊ ਜੀ।
ਪੰਦਰਾਂ ਕਿਲੋ ਤੋਂ ਆ, ਪੰਦਰਾਂ ਤੋਂ ਬਾਹਰ ਦੇ ਦੂ ਜਿਹੜੇ ਹਿਸਾਬ ਨਾਲ ਕਹਿ ਲਈ ਬਈ ਬਰੀਡ ਆ ਗਈ, ਨਸਲ ਆ ਗਈ।
ਹਾਂਜੀ। ਇਹਦੀ ਮਾਂ ਦਾ ਰਿਕਾਰਡ ਸਤਾਰਾਂ ਕਿਲੋ ਦਾ, ਸਤਾਰਾਂ ਕਿਲੋ ਦਾ ਸੀ।
ਸਤਾਰਾਂ ਸਤਾਰਾਂ ਕਿਲੋ ਦਾ, ਠੀਕ ਹੈ ਗੱਲ। ਇੱਥੋਂ ਕਹਿੰਦੀ ਘੁਮਾ ਕੇ ਰੋਕ ਲਈ ਬਈ ਉਰਲੇ ਬੰਨੇ। ਆ ਮਦਰ ਮਿਲਕ ਬਾਈ ਕਹਿੰਦਾ ਆ ਗਿਆ ਸਤਾਰਾਂ ਕਿਲੋ ਦਾ। ਤੇ ਭਾਰ ਬੋਝ ਦੀ ਗਾਰੰਟੀ ਰਹੂਗੀ ਜੀ?
ਹਾਂਜੀ ਬਿਲਕੁਲ, ਕੋਈ ਫੁੱਲ ਵੀ ਦਿਖਾ ਦੇ ਤਾਂ ਮਤਲਬ ਉਹ।
ਆ ਫੇਸ ਕਰ ਦਿਓ ਉਰਲੇ ਬੰਨੇ। ਠੀਕ ਹੈ ਗੱਲ। ਹਾਂ, ਉਹ ਚੀਜ਼ ਦੀ ਬਾਈ ਕਹਿੰਦਾ ਰਹੂਗੀ ਗਾਰੰਟੀ ਹਰੇਕ ਪੱਖ ਤੋਂ। ਤੇ ਥਣ ਇਹ ਮੰਨ ਲਈ ਕਰੀ ਦਿਖਾ ਦੀ ਵਿਊ ਕਰਕੇ ਵੀ ਦੂਜੇ ਸੂਏ ਵਾਲੀਆਂ ਝੋਟੀਆਂ ਨਾਲ ਦਾ ਕੱਢ ਗਈ ਬਾਈ, ਪੂਰਾ ਮੋਟਾ ਹਨਾ।
ਹਾਂਜੀ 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 ਹਾਂਜੀ, ਬਿਲਕੁਲ ਸੀਲ, ਕੋਈ ਚਾਹੇ ਜਵਾਕ ਥੱਲੇ ਹੋ ਹੀ ਜਾਵੇ।
ਤੇ ਸੁਭਾਅ ਦੀ ਠੰਡੀ ਆ ਬਿਲਕੁਲ ਆ, ਸੁਭਾਅ ਦੀ ਸੱਜਣੋ ਬਿਲਕੁਲ ਠੰਡੀ ਸੀਲ ਰਹੂ, ਚਾਹੇ ਗਾਂ ਵਾਲਾ ਸਿਸਟਮ ਹੀ ਆ।
ਹਾਂਜੀ ਹਾਂਜੀ
ਬਾਈ ਕਹਿੰਦਾ ਨਾ ਗਰਮੀ ਗੁਰਮੀ ਵਾਲਾ ਸੀਨ ਹੀ ਨਹੀਂ।
ਹਾਂਜੀ।
ਲੈ ਥਣ ਖਿੱਚੀ ਆ ਜਿਵੇਂ ਮਰਜੀ ਲੈ, ਕੇਰਾਂ ਗਿਆ ਨਹੀਂ ਨਾ ਐਂ ਦੀ ਘੁਮਾ ਕੇ ਉਤਲੇ ਬੰਨੇ ਦੀ ਐਂ ਦੀ ਹੋਰ ਤੋੜ ਦੇ।
ਲਓ ਜੀ।
ਬਾ ਜਾਣ ਦੋ ਹੀ ਜਾਣ ਦੋ, ਛੱਡ ਦੋ ਛੱਡ ਦੋ। ਠੰਡੀ ਦਾ ਵਾਲੀ ਆ ਨਾ, ਜਿੱਥੇ ਹੱਥ ਮਾਰਦਾ ਉੱਥੇ ਹੀ ਖੜ ਜਾਂਦੀ ਆ। ਤੇ ਬਾਕੀ ਚਵਾਈ ਦੀ ਇਹ ਮੰਨ ਲਓ ਵੀ ਠੋਸ ਨਿਕਲੂਗੀ ਜਮੀ, ਕਿਉਂਕਿ ਜਿੱਦਾਂ ਦਾ ਥਣ ਲੱਗਿਆ ਆਈਡੀਆ ਜਿਹਾ ਇੱਕ ਹੋ ਜਾਂਦਾ। ਤੇ ਇੱਥੋਂ ਗਾਰੀ ਦਿਖਾ ਦੀ ਪਛਾਣ ਵਾਲੇ ਪੱਖ ਤੋਂ ਆਰਡਰ ਕੁਆਲਿਟੀ। ਇਹ ਇੱਥੋਂ ਇੱਥੋਂ ਮਾਰਦੀ ਕੈਮਰਾ, ਲੈ ਚੱਲ ਲੈ ਚੱਲ ਉਧਰਲੇ ਬੰਨੇ, ਉਧਰਲੇ ਬੰਨੇ ਘੁਮਾ ਦੀ। ਤੇ ਇੱਥੋਂ ਕਰ ਸਕਦੇ ਹੋ ਚੈੱਕ ਆਰਡਰ। ਦਸ ਦਿਨ ਬਾਈ ਕਹਿੰਦਾ ਪੈਂਡਿੰਗ ਨੇ, ਦਸਾਂ ਦਿਨਾਂ ਚ ਕਹਿ ਲਈਏ ਬਾਈ ਚੰਗਾ ਲੇਵਾ ਹਨਾ ਤਿਆਰ ਕਰ ਜੂ।
ਹਾਂ, ਚੰਗਾ ਹੋਰ ਵੀ ਕੱਢੂਗੀ ਜੀ।
ਹਾਂ, ਲੇਵਾ ਸੋਹਣਾ ਤਿਆਰ ਕਰ ਜੂ। ਤੇ ਬਾਕੀ ਥਣ ਮੈਂ ਤੁਹਾਨੂੰ ਦੱਸਿਆ ਵੀ ਥਣ ਇਹਨੂੰ ਦੂਰਾ ਲੱਗਿਆ ਬਹੁਤ ਕਮਾਲ ਦਾ।
ਹਾਂਜੀ
ਆ ਜਾ ਬਾਈ ਲੈ ਉਰਲੇ ਬੰਨੇ ਤੇ ਸਿੰਗ ਸੁੰਗ ਰੀਜਨਲ ਆ ਗਿਆ ਨਾ ਜਮਾ।
ਹਾਂਜੀ ਬਿਲਕੁਲ।
ਆ ਬਣਵਾਇਆ ਬਣਵਾਇਆ ਤਾਂ ਨਹੀਂ?
ਨਾ ਨਾ, ਬਿਲਕੁਲ ਹੀ ਨਹੀਂ, ਕਦੇ ਛੇੜਿਆ ਵੀ ਨਹੀਂ।
ਠੀਕ ਹੈ ਗੱਲ, ਠੀਕ ਹੈ ਗੱਲ। ਕਿੰਨੇ ਪੈਸੇ ਰੇਟ ਕੀ ਰਹੂਗਾ ਇਹਦਾ?
ਰੁਪਈਆ ਇਹਦਾ ਦੋ ਲੱਖ ਪੱਚੀ ਹਜ਼ਾਰ ਲਵਾਂ, ਪੱਚੀ ਹਜ਼ਾਰ ਫਿਕਸ, ਬਸ ਮਾਨਤਾਨ ਕਰ ਦਿਆਂਗੇ ਜੀ।
ਦੋ ਲੱਖ ਤੇ ਜਮੇ ਫਿਕਸ ਕਿੰਨੇ ਹੀ ਦੇ ਦਾਂਗੇ ਜੀ? ਕਰ ਦਾਂਗੇ ਮਾਨਤਾਨੇ ਚੋਂ ਆ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂਜੀ ਹਾਂਜੀ
ਮੁੱਲ ਇਹਦਾ ਹੈਗਾ ਸੱਜਣੋ ਦੋ ਲੱਖ ਤੇ ਪੱਚੀ ਹਜ਼ਾਰ।
ਕੁਆਲਿਟੀ ਤੁਹਾਡੇ ਸਾਹਮਣੇ ਆ, ਕੱਦ ਕਾਠ ਵੀ ਚੰਗਾ ਤੇ ਦੰਦਾਂ 'ਚ ਵੀ ਦੱਸਤੀ, ਆਪ ਵੀ ਦਸ ਛੱਬੀ ਨੜਿਨਵੇਂ ਦੀ ਖਾਨ ਤੋਂ ਗੱਬਣ ਤੇ ਮਾਦਰ ਮਿਲਕ ਬਾਈ ਕਹਿੰਦਾ ਆ ਗਿਆ ਸਤਾਰਾਂ ਕਿਲੋ। ਤੇ ਝੋਟੀ ਹਾਂ ਇਹ ਮੰਨ ਲਓ ਪੰਦਰਾਂ ਤੋਂ ਬਾਹਰ ਜਾਊ।
ਬਾਕੀ ਇਹਦੀ ਭੈਣ ਆ ਗਈ ਆ ਬਾਈ।
ਆ ਇਹਦੀ ਭੈਣ ਆ ਗਈ ਇਧਰਲੇ ਬੰਨੇ, ਇਹ ਬਕਾਊ ਨਹੀਂ, ਬਕਾਊ ਕੱਲੀ ਆ। ਇਹ ਇਹ ਕਿਹੜੇ ਦੀ ਆ ਬਾਈ?
ਇਹ ਅਰਜਨ ਕੁੰਗੜ ਦੀ।
ਇਹ ਅਰਜਨ ਦੀ।
ਅਰਜਨ ਕੁੰਗੜ ਦੀ। ਇਹਦਾ ਇਹ ਕਹਿ ਸਕਦੇ ਆ ਵੀ ਕੋਠੇ ਜਿੱਡੀ ਆ ਹੈ।
ਹਾਂਜੀ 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 ਇਹਦੀ ਮਾਂ ਦਾ ਵੀ ਬਹੁਤ ਵੱਡਾ ਕੱਦ ਸੀਗਾ ਇਹਨਾਂ ਦਾ ਦੋਨਾਂ ਦਾ।
ਹਾਂ ਠੀਕ ਹੈ ਗੱਲ ਆ। ਕੁਆਲਿਟੀ ਵਾਲੇ ਪਸ਼ੂ ਆ ਗਏ, ਤਕਰੀਬਨ ਤਿੰਨ ਚਾਰ ਕ ਰੱਖੇ ਹੋਏ ਆ ਬਾਈ ਕੋਲੇ, ਸ਼ੌਂਕੀਆ ਜੇ ਪਸ਼ੂ ਰੱਖੇ ਹੋਏ ਆ।
ਹਾਂਜੀ ਹਾਂਜੀ।
ਇਹਨਾਂ ਚੋਂ ਇਹ ਝੋਟੀ ਕੱਲੀ ਸੇਲ ਕਰਨੀ ਆ। ਤਾਂ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਅਠਾਈ ਤਰਵੰਜਾ ਤਿੰਨ ਸੌ ਇਕਵੰਜਾ।
ਹਾਂਜੀ, ਤਰਵੰਜਾ ਤਿੰਨ ਸੌ ਇਕਵੰਜਾ ਆ ਗਿਆ ਬਾਈ ਦਾ ਨੰਬਰ ਆ। ਨੰਬਰ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।